ਦੀਪ ਸਿੱਧੂ ਦੀ ਵੱਡੀ ਗੱਲ ਸੀ ਬਾਈ। ਦੀਪ ਸਿੱਧੂ ਨੂੰ ਜਦੋਂ ਪੁੱਛਦਾ, ਕਹਿੰਦਾ ਤੂੰ ਤਾਂ ਬਾਈ ਕਹਤਾ ਪਿੱਛੇ ਮੁੜ ਜਾ, ਪਿੱਛੇ ਘਰ, ਕਹਿੰਦਾ ਬਾਈ ਹੈ ਕਿੱਥੇ? ਉਹ ਕਹਿੰਦਾ ਫਿਕਰ ਨਾ ਕਰ ਦੀਪੇ ਬਾਈ, ਉਹ ਕਹਿੰਦਾ ਆਪਣੇ ਘਰ ਦਾ ਲੈਟਰ ਪਵਾਉਣ ਲਈ ਮੈਂ ਸਾਰੀ ਦੁਨੀਆ ਦੇ ਸਿਰ ਤੇ ਬੱਠਲ ਚੁਕਾ ਦੂੰ। ਕਿਉਂਕਿ ਵੀਰ ਜੀ ਜਿਹੜਾ ਦੀਪ ਸਿੱਧੂ ਵੀਰ ਹੈ ਉਹ ਸਾਡੀ ਕੌਮ ਦਾ ਮਹਾਨ ਜਰਨੈਲ। ਸਿਰਫ ਇਹ ਦੱਸਿਆ ਸੀ ਕਿ ਅਸੀਂ ਜਿਉਂਦੇ ਆ, ਆਹ ਗੁਰੂ ਦਾ ਖਾਲਸਾ ਜਿਉਂਦਾ ਹੈ, ਕਿਉਂਕਿ ਕੇਸਰੀ ਨਿਸ਼ਾਨ ਸਾਡਾ ਗੁਰੂ ਸ੍ਰੀ ਗ੍ਰੰਥ ਸਾਹਿਬ ਦਾ ਨਿਸ਼ਾਨ ਹੈ, ਗੁਰੂ ਗੋਬਿੰਦ ਸਿੰਘ ਦਾ ਆਪਣਾ ਨਿਸ਼ਾਨ ਹੈ। ਇਸੇ ਨਿਸ਼ਾਨ ਨਾਲ ਗੁਰੂ ਗੋਬਿੰਦ ਸਿੰਘ ਨੇ 14 ਜੰਗਾਂ ਜਿੱਤੀਆਂ ਨੇ ਵੀਰ ਜੀ। ਇਸੇ ਨਿਸ਼ਾਨ ਸਾਹਿਬ ਨਾਲ ਬੰਦੇ ਬਹਾਦਰ ਨੇ ਸਾਨੂੰ ਜ਼ਮੀਨਾਂ ਦੇ ਮਾਲਕ ਬਣਾਇਆ। ਇਸੇ ਨਿਸ਼ਾਨ ਆਗੂ ਜਾਣ ਬੁੱਝ ਕੇ ਦੀਪ ਬਾਈ ਨੂੰ ਗਦਾਰ ਬਣਾ ਕੇ ਉਹਦੇ ਉੱਤੇ ਗਦਾਰੀ ਦਾ ਟੈਗ ਲਾਤਾ ਵੀਰ ਜੀ। ਸਿਰ ਦੇਈਏ ਕਿਹਨੂੰ? ਮੈਂ ਉਹ ਟੁਕੜ ਬੋਚ ਨੂੰ ਕਹਿੰਦਾ, ਟੁਕੜ ਬੋਚਾ ਤੂੰ ਕੱਲ ਦਾ ਛੋਕਰਾ ਕਿਹਾ ਸੀ, ਪਰ ਅੱਜ ਆਹ ਸੰਘੂ ਬਾਰਡਰ ਤੇ ਬਾਈ ਦੀਪ ਸਿੱਧੂ ਦੀ, ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਤੇ ਕੇਸਰੀ ਨਿਸ਼ਾਨ ਸੰਤ ਜਰਨੈਲ ਸਿੰਘ ਦੀ ਫੋਟੋ ਅਸੀਂ ਲਾਈ ਆ। ਓਏ ਤੂੰ ਤਾਂ ਆਪਦੇ ਜਥੇਬੰਦੀ ਦੇ ਵਿੱਚ ਬੋਲੋ ਸੋ ਨਿਹਾਲ ਦਾ ਨਾਰਾ ਵੀ ਲਵਾਈ। ਅੰਮ੍ਰਿਤਪਾਲ ਸਿੰਘ ਜਿਹੜੇ ਨੂੰ ਕੱਲ ਦਾ ਛੋਕਰਾ ਕਹਿੰਦਾ ਸੀ ਤੂੰ, ਉਹਦੇ ਪੈਦਾ ਕੀਤੇ ਹੋਏ ਦੀਵੇ, ਬਾਈ ਦੀਪ ਸਿੱਧੂ ਦੇ ਪੈਦਾ ਕੀਤੇ ਹੋਏ ਦੀਵੇ ਅਸੀਂ ਆਹ ਕਰੇ ਆ, ਅਸੀਂ 1000 ਦੀਵਾ ਪੈਦਾ ਕਰ ਕੌਮ ਦੇ ਜਰਨੈਲ ਸੀ ਕਿ 3 ਦਿਨ ਰਾਵੀ 'ਚ ਪੱਥਰ ਸਿੱਟ ਕੇ ਚੌਥੇ ਦਿਨ ਘੋੜੇ ਤੋਂ ਮਰਾਤੀ ਛਾਲ ਸੀ। ਕਹਿੰਦਾ ਅੱਜ ਮੁਗਲਾਂ ਤੋਂ ਜਾ ਕੇ ਲਊ ਬਦਲਾ, ਬਿਧੀ ਚੰਦ ਦਾ ਭਰੋਸਾ ਗੁਰੂ ਨਾਲ ਸੀ। ਦੀ ਬਾਜੀ ਲਾਉਣ ਵਾਲਾ ਹਜੇ ਜੋਧਾ ਹੋਇਆ ਜਿਹੜਾ ਦੀਪ ਸਿੱਧੂ ਵੀਰ ਜੀ ਜਾਂ ਭਾਈ ਅੰਮ੍ਰਿਤਪਾਲ ਵੀਰ ਜੀ ਜਿਹੜੇ ਵੀ ਗੱਲ ਕਰਦੇ ਆ, ਉਹ ਟੁਕੜ ਬੋਝ ਇੱਥੇ ਤੱਕ ਵੀ ਗੱਲ ਹੋਈ ਸੀ ਉਦੋਂ ਸਾਰੀਆਂ ਜਥੇਬੰਦੀਆਂ ਦਾ ਵੀਰ ਜੀ ਬੈਰੀਕੇਡ ਤੋੜ ਕੇ ਭੱਜ ਗਿਆ। ਉਹ ਬਹਿ ਗਿਆ ਖਨੌਰੀ ਬਾਰਡਰ ਤੇ, ਜਿਹੜਾ ਅੰਮ੍ਰਿਤਪਾਲ ਵੀਰ ਨੂੰ ਕਰਦਾ ਛੋਕਰਾ ਕਹਿੰਦਾ ਸੀ, ਤੇ ਰਾਹ 'ਚ ਜਾਂਦਾ ਪਤਾ ਕੀ ਕਹਿੰਦਾ, ਮੈਨੂੰ ਅਮਿਤ ਸ਼ਾਹ ਦਾ ਫੋਨ ਆਇਆ। ਰਾਜੇਵਾਲ ਕਹਿੰਦਾ ਮੈਨੂੰ ਵੀ ਅਮਿਤ ਸ਼ਾਹ ਦਾ ਫੋਨ ਆਇਆ। ਉਹਨਾਂ ਨੂੰ ਤਾਂ ਫੋਨ ਆਈ ਨਹੀਂ ਵੀਰ ਜੀ, ਜਿਹੜੇ ਦੀਪ ਸਿੱਧੂ ਵੀਰ ਵਰਗੇ ਇੱਥੇ ਬੈਰੀਕੇਡ ਤੋੜਦੇ ਹੋਏ, ਇੱਥੇ ਟੇਬਲ ਟਾਕ ਤੇ ਪੁਲਿਸ ਵਾਲਿਆਂ ਦੀਆਂ ਧੌਣਾਂ ਮਰੋੜਦੇ ਹੋਏ ਬੈਰੀਕੇਡ ਤੋੜ ਕੇ ਟੱਪੇ ਸੀ। ਇਹਦਾ ਮਤਲਬ ਵੀਰ ਜੀ ਦਾਲ 'ਚ ਕਾਲਾ ਸੀ। ਬੰਦੇ 92 ਐਮਐਲਏ ਰਜਾਈ ਲੈ ਕੇ ਸੁੱਤੇ ਪਏ ਨੇ। Punjab ਦਾ ਡੀਜੀਪੀ ਭਗਵੰਤ ਮਾਨ ਨੇ Punjab ਦਾ ਡੀਜੀਪੀ ਨਾਮ ਪੁਸਤਕ ਬਣਾ ਰੱਖਿਆ। ਤੇ ਮੈਂ ਗੱਲ ਕਰਨਾ ਚਾਹੁੰਦਾ ਭਗਵੰਤ ਮਾਨਾ ਡੀਜੀਪੀ Punjab ਦੇ ਆ, ਅੱਜ ਆ ਕੇ ਦੇਖੋ ਇਹ ਗਰਾਊਂਡ ਰਿਪੋਰਟ, ਇੱਥੇ ਕਿਵੇਂ ਬਾਰਡਰ ਤੇ ਜਵਾਨ ਮਾਰੇ ਜਾ ਰਹੇ ਆ Punjab.
ਸਤਿ ਸ੍ਰੀ ਅਕਾਲ, ਮੈਂ pendu tv ਤੋਂ ਜੀਵਨਜੋਤ ਸਿੰਘ ਤੁਹਾਡੇ ਨਾਲ ਜੁੜਿਆ ਹਾਂ। ਇੱਕ ਨੌਜਵਾਨ ਮੈਨੂੰ ਮਿਲਿਆ ਇੱਥੇ ਸ਼ੰਭੂ ਬਾਰਡਰ ਤੇ ਧਰਨੇ ਦੌਰਾਨ, ਮੈਨੂੰ ਉਹਦੀਆਂ ਗੱਲਾਂ ਲੱਗੀਆਂ ਕੁਝ ਡੂੰਘਾਈ ਵਾਲੀਆਂ। ਤਾਂ ਮੈਂ ਉਸ ਨਾਲ ਗੱਲ ਕਰਨੀ ਚਾਹੀ। ਹਰਜੀਤ ਸਿੰਘ ਉਸ ਦਾ ਨਾਮ ਆ, ਆਪਾਂ ਉਸ ਨਾਲ ਤੁਹਾਡੇ ਰੂਬਰੂ ਕਰਾ ਕੇ ਗੱਲਬਾਤ ਕਰਦੇ ਹਾਂ। ਹਰਜੀਤ ਸਿੰਘ ਜੀ, ਤੁਸੀਂ ਉਰੇ ਧਰਨੇ ਤੇ ਆਏ ਹੋ।
ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ ਮਿਹਰਬਾਨੀ ਪੇਂਡੂ ਜੱਟ ਵੀਰ ਜੀ, ਤੁਸੀਂ ਜਾਗਦੀ ਜ਼ਮੀਰ ਵਾਲੇ ਮੀਡੀਆ ਵਾਲੇ ਵੀਰੋ ਜੋ ਵਰਦੀਆਂ ਗੋਲੀਆਂ ਦੇ ਵਿੱਚ ਖੜੇ ਹੋ ਸਾਡੇ ਨਾਲ, ਬਹੁਤ ਬਹੁਤ ਧੰਨਵਾਦ ਵੀਰ ਜੀ ਤੁਹਾਡਾ ਜੀ।
ਬਸ ਮੈਂ ਇਹੀ ਗੱਲ ਪੁੱਛੂੰਗਾ, ਮੈਂ ਕਈ ਚੈਨਲ ਤੇ ਤੇਰੀ ਵੀਡੀਓ ਵੀ ਦੇਖੀ ਆ, ਇਹੋ ਜਿਹਾ ਮਾਹੌਲ ਤੂੰ ਕਦੇ ਪਹਿਲਾਂ ਦੇਖਿਆ ਜਿਹੜਾ ਸਰਕਾਰ ਆਪਣੇ ਨਾਲ ਅੱਜ ਕਰ ਰਹੀ ਆ? ਅਸੀਂ ਇੱਧਰਲੇ ਬਾਰਡਰ ਤੇ ਖੜੇ ਆ, ਉੱਧਰਲੇ ਬਾਰਡਰ ਤੇ ਸਾਡੇ ਫੌਜੀ ਆਏ ਖੜੇ ਨੇ ਜਿਵੇਂ ਪਾਕਿਸਤਾਨ ਦਾ ਬਾਰਡਰ ਹੁੰਦਾ।
ਇਹੋ ਜਿਹਾ ਮਾਹੌਲ ਵੀਰ ਜੀ ਬਿਲਕੁਲ ਪਹਿਲਾਂ ਨਹੀਂ ਸੀ ਕਦੇ ਦੇਖਿਆ, ਪਰ ਇਹ ਇੱਥੇ ਆ ਕੇ ਜ਼ਰੂਰ ਲੱਗਦਾ ਹੈ ਵੀ ਇਹ ਚੀਨ ਤੇ ਇੰਡੀਆ ਦੀ ਜੰਗ ਹੋ ਰਹੀ ਹੈ, ਇਹ ਪਾਕਿਸਤਾਨ ਤੇ ਇੰਡੀਆ ਦੀ ਜੰਗ ਹੋ ਰਹੀ ਹੈ। ਕਿਉਂਕਿ ਜਦੋਂ 13 ਫਰਵਰੀ ਨੂੰ ਆਇਆ ਵੀਰ ਜੀ, ਇੱਕਦਮ ਇਹਨਾਂ ਨੇ ਸਾਡੇ ਉੱਤੇ ਅਥਰੂ ਗੈਸ ਦੇ ਗੋਲੇ, SLR ਦੇ ਫਾਇਰ, 315 ਦੇ ਫਾਇਰ, 12 ਬੋਰ ਦੇ ਫਾਇਰ ਕੀਤੇ ਹੈ, ਜਿਹਦੇ ਵਿੱਚ ਵੀਰ ਜੀ 250 ਜਵਾਨ। ਤੇ ਬੜੇ ਦੁੱਖ ਦੀ ਗੱਲ ਹੈ ਕਿ ਪਰਸੋਂ ਸਾਡੇ ਬਾਪੂ ਗਿਆਨ ਸਿੰਘ ਪੁੱਤਰ ਗੁੱਜਰ ਸਿੰਘ ਗੁਰਦਾਸਪੁਰ ਤੋਂ, ਜਿਨ੍ਹਾਂ ਨੂੰ ਅਥਰੂ ਗੈਸ ਦੇ ਗੋਲਿਆਂ ਨਾਲ ਇਹਨਾਂ ਨੇ ਸ਼ਹੀਦ ਕੀਤਾ ਹੈ CRPF ਦੇ ਜਵਾਨਾਂ ਨੇ ਜੀ ਬਾਰਡਰ ਤੋਂ ਜੀ। ਉਹ ਬਾਪੂ ਜੀ ਦੀ ਅੱਜ ਡੈੱਡ ਬਾਡੀ ਗਈ ਹੈ, ਪੋਸਟਮਾਰਟਮ ਇੱਥੇ ਹੋ ਗਿਆ ਸੀ ਜੀ। ਸੋ ਪੰਧੇਰ ਸਾਹਿਬ ਨਾਲ ਗਏ ਹੈ। ਸੋ ਇੱਕ ਸਾਡਾ ਕਤਲ ਕਰ ਚੁੱਕੀ ਹੈ ਮੋਦੀ ਸਰਕਾਰ, ਇੱਕ ਕਿਸਾਨ ਸ਼ਹੀਦ ਕਰ ਚੁੱਕੀ ਹੈ, ਕਿਉਂਕਿ ਪਿਛਲੀ ਵਾਰ ਟਿੱਕਰੀ ਬਾਰਡਰ ਤੇ 750 ਕਿਸਾਨ ਸ਼ਹੀਦ ਹੋਇਆ ਸੀ। ਸੋ ਪਹਿਲੀ ਸ਼ਹੀਦੀ ਇੱਥੇ ਪੈ ਗਈ ਹੈ ਜੀ ਆਪਣੀ।
ਜੋ ਦੀਪ ਸਿੱਧੂ ਬਾਈ ਕਹਿੰਦਾ ਹੁੰਦਾ ਸੀ ਵੀ ਜੇ ਤੁਸੀਂ ਟੇਬਲ ਟਾਕ ਤੇ ਤਕੜੇ ਤਾਂ ਹੋਵੋਗੇ, ਤੁਸੀਂ ਮੈਦਾਨ 'ਚ ਜੇ ਤਕੜੇ ਹੋਵੋਗੇ, ਇਹ ਬਾਈ ਦੀਪ ਦੀ ਗੱਲ ਸਹੀ ਹੈ ਅਤੇ ਦੀਪ ਸਿੱਧੂ ਦੀ ਘਾਟ ਨੂੰ ਮਹਿਸੂਸ ਕਰਦੇ ਹੋ?
ਬਿਲਕੁਲ ਮਹਿਸੂਸ ਕਰਦੇ ਆ ਵੀਰ ਜੀ, ਕਿਉਂਕਿ ਜਥੇਬੰਦੀਆਂ ਦੀ ਦੇਖੀਏ ਤਾਂ ਜਥੇਬੰਦੀਆਂ ਦੀ ਜਿਹੜੀ ਛੋਟੀ ਮਤਲਬ ਗੱਲ ਹੈ, ਪਰ ਜਿਹੜੀ ਦੀਪ ਸਿੱਧੂ ਦੀ ਵੱਡੀ ਗੱਲ ਸੀ ਬਾਈ। ਦੀਪ ਸਿੱਧੂ ਨੂੰ ਜਦੋਂ ਪੁੱਛਦਾ ਹੈ, ਕਹਿੰਦਾ ਤੂੰ ਤਾਂ ਬਾਈ ਕਹਤਾ ਪਿੱਛੇ ਮੁੜ ਜਾ, ਪਿੱਛੇ ਘਰ, ਕਹਿੰਦਾ ਬਾਈ ਹੈ ਕਿੱਥੇ? ਉਹ ਕਹਿੰਦਾ ਫਿਕਰ ਨਾ ਕਰ ਦੀਪੇ ਬਾਈ, ਉਹ ਕਹਿੰਦਾ ਆਪਣੇ ਘਰ ਦਾ ਲੈਂਟਰ ਪਵਾਉਣ ਲਈ ਮੈਂ ਸਾਰੀ ਦੁਨੀਆ ਦੇ ਸਿਰ ਤੇ ਬੱਠਲ ਚੁਕਾ ਦੂੰ। ਕਿਉਂਕਿ ਵੀਰ ਜੀ ਜਿਹੜਾ ਦੀਪ ਸਿੱਧੂ ਵੀਰ ਹੈ ਉਹ ਸਾਡੀ ਕੌਮ ਦਾ ਮਹਾਨ ਜਰਨੈਲ ਪੈਦਾ ਹੋਇਆ ਹੈ। ਕਿਉਂਕਿ ਅਸੀਂ ਸਾਡੀ ਜਿਹੜੀ ਕੌਮ ਹੈ ਇਹ ਵੱਡੇ ਵੱਡੇ ਭੋਗਾਂ ਦੇ ਇਕੱਠ ਕਰਦੀ ਹੈ ਵੀਰ ਜੀ, ਵੱਡੀਆਂ ਵੱਡੀਆਂ ਸ਼ਰਧਾਂਜਲੀਆਂ ਦਿੰਦੀ ਹੈ। ਪਰ ਜੇ ਦੀਪ ਬਾਈ ਯੋਧਾ ਸਾਡੇ ਵਿੱਚ ਹੁੰਦਾ, ਇਹ ਅਸੀਂ ਇੱਥੇ ਥੋੜੀ ਬੈਠੇ ਹੋਣਾ ਸੀ ਬਾਈ। ਅੱਜ ਨੂੰ ਤਾਂ ਉਹ ਕਿਤੇ ਨਾ ਸਾਨੂੰ ਇੱਥੋਂ ਆਹ ਬਾਰਡਰ ਟਪਾ ਕੇ ਦਿੱਲੀ ਲੈ ਜਾਂਦਾ, ਕਿਉਂਕਿ ਉਹ ਯੋਧੇ ਦੀਆਂ ਗੱਲਾਂ, ਉਹ ਯੋਧੇ ਦੀ ਜਿਹੜੀ ਸੋਚ ਸੀ ਉਹ ਸਾਡੇ ਤੋਂ 1000 ਗੁਣਾ ਵੱਡੀ ਸੀ। ਕਿਉਂਕਿ ਬਾਈ ਲਾਲ ਕਿਲੇ ਤੇ ਦੁੱਕੀ ਤਿੱਕੀ ਝੰਡਾ ਨਹੀਂ ਚੜ੍ਹਦੀ, ਲਾਲ ਕਿਲੇ ਤੇ ਦੀਪ ਬਾਈ ਹੀ ਝੰਡਾ ਚਾੜ੍ਹ ਸਕਦਾ ਸੀ। ਨਾ ਕੋਈ ਮਰਨ ਦਿੱਤਾ, ਨਾ ਕੋਈ ਜ਼ਖਮੀ ਹੋਣ ਦਿੱਤਾ। ਉਹਨੇ ਸਿਰਫ ਇਹ ਦੱਸਿਆ ਸੀ ਕਿ ਅਸੀਂ ਜਿਉਂਦੇ ਆ, ਆਹ ਗੁਰੂ ਦਾ ਖਾਲਸਾ ਜਿਉਂਦਾ ਹੈ। ਕਿਉਂਕਿ ਕੇਸਰੀ ਨਿਸ਼ਾਨ ਸਾਡਾ ਗੁਰੂ ਸ੍ਰੀ ਗ੍ਰੰਥ ਸਾਹਿਬ ਦਾ ਨਿਸ਼ਾਨ ਹੈ, ਗੁਰੂ ਗੋਬਿੰਦ ਸਿੰਘ ਦਾ ਸਮਾਂ ਸਾਨੂੰ ਆਪਣਾ ਨਿਸ਼ਾਨ ਹੈ, ਇਸੇ ਨਿਸ਼ਾਨ ਨਾਲ ਗੁਰੂ ਗੋਬਿੰਦ ਸਿੰਘ ਨੇ 14 ਜੰਗਾਂ ਜਿੱਤੀਆਂ ਨੇ ਵੀਰ ਜੀ। ਇਸੇ ਨਿਸ਼ਾਨ ਸਾਹਿਬ ਨਾਲ ਬੰਦੇ ਬਹਾਦਰ ਨੇ ਸਾਨੂੰ ਜ਼ਮੀਨਾਂ ਦੇ ਮਾਲਕ ਬਣਾਇਆ। ਇਸੇ ਨਿਸ਼ਾਨ ਨਾਲ ਆਪਾਂ ਕਈ ਵਾਰੀ ਪਹਿਲਾਂ ਵੀ ਦਿੱਲੀ ਜਿੱਤੀ ਹੈ ਵੀਰ ਜੀ।
ਦੀਪ ਸਿੱਧੂ ਜਦੋਂ ਵੋਟਾਂ ਦੇ ਵਿੱਚ ਗੱਲ ਕਰਦਾ ਸੀ, ਉਹ ਕਹਿੰਦਾ ਸੀ ਵੀ ਇਹ ਸਰਕਾਰ ਸੈਂਟਰ ਸਰਕਾਰ ਦੇ ਨਾਲ ਘਿਓ ਖਿਚੜੀ ਆ। ਇਸ ਗੱਲ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਇਸ ਗੱਲ ਤੇ ਵੀਰ ਜੀ ਦੇਖੋ, ਕੁਛ ਕੁ ਆਗੂ ਜਾਣ ਬੁੱਝ ਕੇ ਦੀਪ ਬਾਈ ਨੂੰ ਗਦਾਰ ਬਣਾ ਕੇ ਉਹਦੇ ਉੱਤੇ ਗਦਾਰੀ ਦਾ ਟੈਗ ਲਾਤਾ ਵੀਰ ਜੀ। ਗਦਾਰੀ ਦਾ ਟੈਗ ਲਾਉਣ ਤੋਂ ਬਾਅਦ ਮਨ ਵਿੱਚ ਬੇਈਮਾਨਾ ਆਇਆ, ਜਿਹੜੇ ਅੱਜ ਸਾਡੇ ਵਿੱਚ ਸ਼ਾਮਲ ਨਹੀਂ, ਜਿਹੜੇ ਨੇ ਗਦਾਰ ਕਿਹਾ ਸੀ ਬਾਈ ਦੀਪ ਸਿੱਧੂ ਨੂੰ। ਇੱਕ ਨੇ ਤਾਂ ਸੋਚਿਆ ਜਿਹੜਾ ਰਾਜੇ ਵਾਲਾ ਕਹਿੰਦਾ ਮੈਂ punjab ਦਾ ਮੁੱਖ ਮੰਤਰੀ ਬਣ ਜਾ, ਤੇ ਇੱਕ ਨੇ ਸੋਚਿਆ ਕਹਿੰਦਾ ਮੈਂ ਹਰਿਆਣੇ ਦਾ ਮੁੱਖ ਮੰਤਰੀ ਬਣ ਜਾ ਵੀਰ ਜੀ, ਚੜੂਨੀਆ ਪਤਾ ਨਹੀਂ ਕਿਹੜਾ ਵੀਰ ਜੀ। ਤੇ ਕੁਛ ਕੁ ਸਾਡੇ ਹੋਰ punjab ਦੇ ਟੁਕੜ ਬੋਚ ਆਗੂ ਜਿਹੜੇ ਨੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਵੀ ਕਿਹਾ ਸੀ ਇਹ ਕੱਲ੍ਹ ਦਾ ਛੋਕਰਾ ਹੈ, ਸਿਰ ਮੰਗਦਾ ਫਿਰਦਾ, ਸਿਰ ਦੇਈਏ ਕਿਹਨੂੰ? ਮੈਂ ਉਹ ਟੁਕੜ ਬੋਚ ਨੂੰ ਕਹਿੰਦਾ, ਟੁਕੜ ਬੋਚਾ ਤੂੰ ਕੱਲ੍ਹ ਦਾ ਛੋਕਰਾ ਕਿਹਾ ਸੀ, ਪਰ ਅੱਜ ਆਹ ਸੰਘੂ ਬਾਰਡਰ ਤੇ ਬਾਈ ਦੀਪ ਸਿੱਧੂ ਦੀ, ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਤੇ ਕੇਸਰੀ ਨਿਸ਼ਾਨ ਸੰਤ ਜਰਨੈਲ ਸਿੰਘ ਦੀ ਫੋਟੋ ਅਸੀਂ ਲਾਈ ਆ। ਓਏ ਤੂੰ ਤਾਂ ਆਪਦੇ ਜਥੇਬੰਦੀ ਦੇ ਵਿੱਚ ਬੋਲੋ ਸੋ ਨਿਹਾਲ ਦਾ ਨਾਰਾ ਵੀ ਲਵਾ ਕੇ ਰਾਜੀ ਨਹੀਂ। ਅੱਜ ਸਾਡੀਆਂ ਜਥੇਬੰਦੀਆਂ, ਇਹ ਖਾਲਸਾਈ ਜਥੇਬੰਦੀਆਂ ਅੱਜ ਹੰਗਾਰਾ ਭਰਦੀਆਂ ਨੇ ਵੀ ਹਾਂ ਦੀਪ ਬਾਈ ਸਿੱਧੂ ਸਹੀ ਸੀ, ਉਹ ਯੋਧਾ ਸੀ, ਗਦਾਰ ਨਹੀਂ ਸੀ। ਤੇ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਨੂੰ ਕੱਲ੍ਹ ਦਾ ਛੋਕਰਾ ਕਹਿੰਦਾ ਸੀ ਤੂੰ, ਉਹਦੇ ਪੈਦਾ ਕੀਤੇ ਹੋਏ ਦੀਵੇ, ਬਾਈ ਦੀਪ ਸਿੱਧੂ ਦੇ ਪੈਦਾ ਕੀਤੇ ਹੋਏ ਦੀਵੇ ਅਸੀਂ ਆਹ ਕਰੇ ਆ, ਅਸੀਂ 1000 ਦੀਵਾ ਪੈਦਾ ਕਰਕੇ ਜਾਵਾਂਗੇ। ਕਿਉਂਕਿ ਜਦੋਂ ਪਹਿਲਾਂ ਕੌਮ ਦੇ ਸਾਡੇ ਸਿੱਖ ਕੌਮ ਦੇ ਜਰਨੈਲ ਸੀ ਕਿ 3 ਦਿਨ ਰਾਵੀ 'ਚ ਪੱਥਰ ਸਿੱਟ ਕੇ ਚੌਥੇ ਦਿਨ ਘੋੜੇ ਤੋਂ ਮਰਾਤੀ ਛਾਲ ਸੀ। ਕਹਿੰਦਾ ਅੱਜ ਮੁਗਲਾਂ ਤੋਂ ਜਾ ਕੇ ਲਊਂ ਬਦਲਾ, ਬਿਧੀ ਚੰਦ ਦਾ ਭਰੋਸਾ ਗੁਰੂ ਨਾਲ ਸੀ। ਕਿਉਂਕਿ ਵੀਰ ਜੀ ਜੇ ਪਹਿਲਾਂ ਸਾਡੇ ਜਰਨੈਲ ਸਹੀ ਸੀ ਤਾਂ ਸਾਡੇ ਯੋਧੇ ਪੁਲਾਂ 'ਚ ਪੱਥਰ ਡੇ ਕੇ ਵੀ ਘੋੜਿਆਂ ਤੋਂ ਛਾਲਾਂ ਮਰਵਾ ਦਿੰਦੇ ਸੀ। ਸੋ ਅੱਜ ਸਾਡੀ ਕੌਮ ਦਾ ਵੀਰੇ ਨਾ ਕੋਈ ਆਗੂ ਹੈ ਤੇ ਨਾ ਕੋਈ ਮਤਲਬ ਹਜੇ ਉਹ ਸਿਰ ਧੜ ਦੀ ਬਾਜੀ ਲਾਉਣ ਵਾਲਾ ਹਜੇ ਯੋਧਾ ਹੋਇਆ ਜਿਹੜਾ ਦੀਪ ਸਿੱਧੂ ਵੀਰ ਜੀ ਜਾਂ ਭਾਈ ਅੰਮ੍ਰਿਤਪਾਲ ਵੀਰ ਜੀ, ਜਿਹੜੇ ਵੀਰ ਜੀ ਘਰ-ਬਾਰ ਆਪਦਾ ਤਿਆਗ ਕੇ, ਆਪਦਾ ਸਾਰਾ ਕੁਝ ਐਸ਼ੋ ਆਰਾਮ ਤਿਆਗ ਕੇ ਅਰਸ਼ਾਂ ਤੋਂ ਫਰਸ਼ਾਂ ਤੇ ਆਏ ਸੀ, ਉਹੋ ਜਿਹੇ ਆਗੂ ਵੀਰ ਜੀ ਸਾਨੂੰ ਸਾਂਭਣ ਦੀ ਲੋੜ ਸੀ। ਵੱਧ ਕਸੀ ਹੈ।
ਮੈਂ ਤੁਹਾਨੂੰ ਇੱਕ ਗੱਲ ਹੋਰ ਇੱਥੇ ਪੁੱਛਣਾ ਚਾਹੁੰਦਾ, ਜਿਹੜੀ ਕਿਸਾਨਾਂ ਨੇ ਪਾਰਟੀ ਬਣਾਈ ਸੀ 2022 ਦੇ ਵਿੱਚ, ਉਹ ਇਲੈਕਸ਼ਨ ਲੜਨ ਨਾਲ ਕਿਸਾਨਾਂ ਦਾ ਨੁਕਸਾਨ, ਆਮ ਕਿਸਾਨਾਂ ਦਾ ਨੁਕਸਾਨ ਹੋਇਆ ਕਿ ਫਾਇਦਾ ਹੋਇਆ?
ਸਾਡਾ ਝੁੱਗਾ ਮੇਚ ਕਰਤਾ ਬਾਈ ਜੀ ਉਹਨਾਂ ਨੇ ਇਲੈਕਸ਼ਨ ਲੜਨ ਵਾਲਿਆਂ ਨੇ।
ਯਾਨੀ ਕਿ ਤੁਸੀਂ ਨੁਕਸਾਨ ਮੰਨਦੇ ਹੋ?
ਬਿਲਕੁਲ ਵੀਰ ਜੀ, 3000 ਚ ਦਾ ਇਹ 3000 ਕਰੋੜ ਚ ਦਾ ਇਹ ਮੋਰਚਾ ਵੇਚਿਆ ਏ। ਇਹ ਦਿੱਲੀ ਨਾਲ, ਇਹ ਮੋਦੀ ਨਾਲ, ਇਹ ਅਮਿਤ ਸ਼ਾਹ ਨਾਲ, ਇਹ ਕੇਜਰੀਵਾਲ ਨਾਲ ਸਾਡੀ ਜਾਨ ਦਾ ਸੌਦਾ ਕਰਕੇ ਆਏ ਵੀਰ ਜੀ। 30,000 ਕਰੋੜ ਚ ਮੋਰਚਾ ਵੇਚ ਕੇ ਸਾਡੇ ਤੇ ਡਰੋਨ ਹਮਲੇ ਮੋਦੀ ਨਹੀਂ ਕਰ ਰਿਹਾ, ਇਹ ਉਹ ਕਰ ਰਹੇ ਨੇ ਬਾਈ ਜਿਹੜੇ 30,000 ਦਾ ਦਿੱਲੀ ਦਾ ਮੋਰਚਾ, ਸੰਯੁਕਤ ਕਿਸਾਨ ਮੋਰਚਾ ਵੇਚਿਆ ਸੀ, ਉਹ ਬੇਈਮਾਨ ਕਰ ਰਹੇ ਨੇ। ਜਿਹੜੇ ਜਾ ਕੇ ਵੋਟਾਂ 'ਚ ਖੜੇ ਹੋਏ ਸੀ ਵੀ ਮੁੱਖ ਮੰਤਰੀ ਬਣੀਏ, MLA ਬਣੀਏ, ਉਹ ਕਰਾ ਰਹੇ ਨੇ ਸਾਡੇ ਤੇ ਬਾਈ ਡਰੋਨ ਹਮਲੇ।
ਇਹ ਮੂਹਰੇ ਹੋ ਕੇ ਲੜਦੇ ਨੇ ਬਾਰਡਰ ਤੇ ਨੌਜਵਾਨ, ਮਰਦੇ ਨੇ ਨੌਜਵਾਨ, ਸੱਟਾਂ ਖਾਂਦੇ ਨੇ ਨੌਜਵਾਨ, ਫਿਰ ਪਾਰਟੀ ਪ੍ਰਧਾਨਾਂ ਦਾ ਕੀ ਫਾਇਦਾ?
ਪਾਰਟੀ ਪ੍ਰਧਾਨਾਂ ਵੀਰ ਜੀ ਉਹ ਨਕਾਰੇ ਜਾ ਚੁੱਕੇ ਨੇ, ਜ਼ਬਾਨੀ ਵੀਰ ਜੀ ਉਹਨਾਂ ਨੂੰ ਮੂੰਹ ਨਹੀਂ ਲਾਉਂਦੀ, ਕਿਉਂਕਿ ਜੇ
ਉਹ ਅਜੇ ਤੱਕ ਉੱਠੇ ਹੀ ਆਏ ਨਹੀਂ ਹੈਗੇ ਮਗਰ ਭੈਣ ਚੋ। ਉਹ ਬੰਦੇ ਤੱਕ ਉੱਥੇ ਉਹਨਾਂ ਜੁੱਤੀਆਂ ਉੱਥੇ ਹੀ ਪੈਣ ਡੀਆਂ ਵਾ, ਉਹ ਸਾਡੇ ਮਗਰ ਨਹੀਂ ਆਏ ਹੈਗੇ, ਉੱਥੇ ਹੀ ਬੋਲੀ ਜਾਂਦੇ ਆ।
ਉਹਨਾਂ ਨੂੰ ਨੌਜਵਾਨਾਂ ਨੇ ਵੀਰ ਜੀ ਇੱਥੇ ਬੱਕਰੇ ਵਾਂਗੂ ਢਾਹ ਕੇ ਕੁੱਟਣਾ ਸੀ ਜੇ ਆਏ ਹੁੰਦੇ, ਕਿਉਂਕਿ ਆਹ ਕੇਸਰੀ ਨਿਸ਼ਾਨ ਪਰਲੇ ਪਾਸੇ ਬਾਈ ਦੀਪ ਦੀ ਫੋਟੋ ਹੈ, ਦਿਖਾ ਦਈਏ ਬਾਈ ਜੀ ਮਾੜਾ ਜਾ ਕੇ।
ਹਾਂ, ਉਹ ਕੈਮਰੇ ਨਾਲ ਦਿਖਾ।
ਇਹਦੇ ਪਰਲੇ ਪਾਸੇ ਬਾਈ ਦੀਪ ਦੀ ਸਿੱਧੂ ਫੋਟੋ ਹੈ।
ਹਾਂ, ਅਸੀਂ ਤੁਹਾਨੂੰ ਦੱਸ ਵੀ ਦਿੰਦੇ ਹਾਂ, ਇਹ ਤੋਂ ਪਹਿਲਾਂ ਅਸੀਂ ਵੀਡੀਓ ਬਣਾ ਕੇ ਪਾ ਚੁੱਕੇ ਹਾਂ, ਉਹ ਦੁਨੀਆ ਨੂੰ ਦਿਖਾ ਚੁੱਕੇ ਹਾਂ ਜੀ।
ਬਹੁਤ
ਸੰਤ ਜਰਨੈਲ ਸਿੰਘ ਤੋਂ ਬਾਅਦ ਲੋਕ ਯੋਧਾ ਦੀਪ ਸਿੱਧੂ ਨੂੰ ਹੀ ਮੰਨਦੇ ਨੇ।
ਮੰਨਦੇ ਆ ਵੀਰ ਜੀ। ਉਹ ਜਦੋਂ ਸੰਤ ਜੀ ਪੁੱਛਦਾ, ਕਹਿੰਦਾ ਸਿੰਘਾ ਦੱਸ ਵੀ ਕੌਮ ਕਿੱਥੇ ਖੜੀ ਹੈ? ਕਹਿੰਦਾ ਗੁਰੂ ਜੀ, ਸੰਤ ਜੀ ਭਿੰਡਰਾਂ ਵਾਲੇ ਉੱਥੇ ਹੀ ਖੜੀ ਹੈ ਜਿੱਥੇ ਤੁਸੀਂ ਛੱਡ ਕੇ ਆਏ ਸੀ। ਸਾਡੀ ਕੌਮ ਨੇ ਯੋਧਾ ਗਵਾਤਾ ਵੀਰ ਜੀ, ਕਿਉਂਕਿ ਜੇ ਮੈਂ ਹੁਣ ਉਹ ਟੁਕੜ ਬੋਚਾਂ ਦੀ ਗੱਲ ਕਰਦੇ ਆ, ਉਹ ਟੁਕੜ ਬੋਚ ਇੱਥੇ ਤੱਕ ਵੀ ਗੱਲ ਹੋਈ ਸੀ ਉਦੋਂ ਸਾਰੀਆਂ ਜਥੇਬੰਦੀਆਂ ਦਾ ਵੀਰ ਜੀ ਬੈਰੀਗੇਡ ਤੋੜ ਕੇ ਭੱਜ ਗਿਆ। ਉਹ ਬਹਿ ਗਿਆ ਖਨੌਰੀ ਬਾਰਡਰ ਤੇ, ਜਿਹੜਾ ਅੰਮ੍ਰਿਤਪਾਲ ਵੀਰ ਨੂੰ ਕਰਦਾ ਛੋਕਰਾ ਕਹਿੰਦਾ ਸੀ, ਤੇ ਰਾਹ 'ਚ ਜਾਂਦਾ ਪਤਾ ਕੀ ਕਹਿੰਦਾ, ਮੈਨੂੰ ਅਮਿਤ ਸ਼ਾਹ ਦਾ ਫੋਨ ਆਇਆ। ਰਾਜੇਵਾਲ ਕਹਿੰਦਾ ਮੈਨੂੰ ਵੀ ਅਮਿਤ ਸ਼ਾਹ ਦਾ ਫੋਨ ਆਇਆ। ਉਹਨਾਂ ਨੂੰ ਤਾਂ ਫੋਨ ਆਇਆ ਨਹੀਂ ਵੀਰ ਜੀ, ਜਿਹੜੇ ਦੀਪ ਸਿੱਧੂ ਵੀਰ ਵਰਗੇ ਇੱਥੇ ਬੈਰੀਗੇਡ ਤੋੜਦੇ ਹੋਏ, ਇੱਥੇ ਟੇਬਲ ਟਾਕ ਤੇ ਪੁਲਿਸ ਵਾਲਿਆਂ ਦੀਆਂ ਧੌਣਾਂ ਮਰੋੜਦੇ ਹੋਏ ਬੈਰੀਗੇਡ ਤੋੜ ਕੇ ਟੱਪੇ ਸੀ। ਇਹਦਾ ਮਤਲਬ ਵੀਰ ਜੀ ਦਾਲ 'ਚ ਕਾਲਾ ਸੀ, ਚੋਰ ਦੀ ਦਾੜ੍ਹੀ ਦੇ ਵਿੱਚ ਕਿਣਕਾ ਸੀ। ਉਹ ਕਿਣਕਾ ਵੀਰ ਜੀ ਇਹਨਾਂ ਨੇ ਵੀ ਮੋਦੀ ਤੋਂ ਕਹਾ ਆਇਆ ਹੈ ਵੀ ਤੂੰ ਗੁਰੂ ਨਾਨਕ ਦੇ ਗੁਰਪੁਰਬ ਤੇ ਐਂ ਬੋਲਦੇ ਵੀ ਮੈਂ ਕਾਨੂੰਨ ਵਾਪਸ ਲੈਣਾ, ਪੱਕੇ ਤੌਰ ਤੇ ਰੱਦ ਨਾ ਕਰੀ, ਨਾਲੇ ਤਾਂ ਸਾਡਾ ਤੋਰੀ ਫੁਲਕਾ ਚੱਲ ਪੂ, ਅਸੀਂ 30,000 ਚ ਕੌਮ ਨੂੰ ਵੇਚ ਦਾਂਗੇ ਤੇ ਨਾਲੇ ਅਸੀਂ ਜਾ ਕੇ MLA ਬਣਾਂਗੇ। ਇਹ ਗੱਲ ਹੋਈ ਆ ਵੀਰ ਜੀ। ਹੁਣ ਇਹਨਾਂ ਨੇ ਸਾਡਾ ਨੁਕਸਾਨ ਕੀ ਕਰਤਾ ਇਹ ਦੱਸਦਾ ਵੀਰ ਜੀ। ਇੱਕ ਤਾਂ ਨਚਾਰ ਮੁੱਖ ਮੰਤਰੀ ਬਣ ਗਿਆ ਪੰਜਾਬ 'ਚ, ਇਸ ਗੱਲ ਦਾ ਝੰਡੇ ਅਮਲੀ ਨੂੰ ਬਹੁਤ ਵੱਡਾ ਫਾਇਦਾ ਹੋਇਆ, ਜਿਹੜਾ ਆਪਦਾ ਅੱਜ ਪੰਜਾਬ ਦਾ ਦੂਜਾ ਬੁੱਚੜ ਬਣਿਆ ਹੋਇਆ ਉਹਨੂੰ ਫਾਇਦਾ ਹੋਇਆ ਇਹਨਾਂ ਦੇ ਮੋਰਚਾ ਵੇਚਣ ਦਾ। ਉਹ ਘੁੱਗੂ ਬਣਿਆ ਪਿਆ ਦਾਰੂ ਪੀ ਕੇ, ਭਗਵੰਤ ਮਾਨ ਦੇ 92 MLA ਰਜਾਈ ਲੈ ਕੇ ਸੁੱਤੇ ਪਏ ਨੇ। ਪੰਜਾਬ ਦਾ DGP Bhagwant Mann ਨੇ ਪੰਜਾਬ ਦਾ DGP ਨਾਮ ਪੁਸਤਕ ਬਣਾ ਰੱਖਿਆ। ਤੇ ਮੈਂ ਗੱਲ ਕਰਨਾ ਚਾਹੁੰਦਾ ਭਗਵੰਤ ਮਾਨ DGP Punjab ਦੇ ਆ, ਅੱਜ ਆ ਕੇ ਦੇਖੋ ਇਹ ਗਰਾਊਂਡ ਰਿਪੋਰਟ, ਇੱਥੇ ਕਿਵੇਂ ਬਾਰਡਰ ਤੇ ਜਵਾਨ ਮਾਰੇ ਜਾ ਰਹੇ ਆ ਪੰਜਾਬ ਤੇ ਇੱਕ ਹਰਿਆਣੇ ਦੇ, ਕਿੰਨੇ ਅੱਥਰੂ ਗੈਸ ਗੋਲੇ, ਕਿੰਨੇ 315 ਦੇ ਫਾਇਰ, ਕਿੰਨੇ 12 ਬੋਰ ਦੇ ਫਾਇਰ, ਕਿੰਨੇ ਮੁੰਡਿਆਂ ਦੀਆਂ ਅੱਖਾਂ ਕੱਢਤੀਆਂ, ਕਿੰਨੇ ਮੁੰਡਿਆਂ ਦੀਆਂ ਲੱਤਾਂ ਪਾੜਤੀਆਂ, ਕਿੰਨੇ ਮੁੰਡਿਆਂ ਦੀਆਂ ਬਾਹਾਂ ਪਾੜਤੀਆਂ। ਬਾਪੂ ਵੀ ਸਾਡਾ ਸ਼ਹੀਦ ਹੋਇਆ ਜੀ ਇੱਕ। ਵੀਰ ਜੀ ਇਹ ਸਾਡਾ ਜਿਹੜਾ ਕਹਿਣ ਦਾ ਮਤਲਬ ਇਹ ਹੈ, ਇਹ ਸਾਡੀ ਜਾਨ ਦਾ ਸੰਯੁਕਤ ਮੋਰਚਾ ਜਿਹੜਾ ਸਾਡੇ ਨਾਲ ਲਿਆ।
ਇਹ ਜਿਹੜੀ ਤੁਹਾਡੀ ਜਾਨ ਦਾ ਸੰਯੁਕਤ ਮੋਰਚਾ ਉਰੇ ਹੁਣ ਇਸ ਟਾਈਮ ਲੱਗਿਆ ਹੋਇਆ, ਜੇ ਇਹ ਆਗੂ ਜਿਹੜੇ ਤੁਹਾਨੂੰ ਉਰੇ ਲੈ ਕੇ ਆਏ ਨੇ, ਇਹ ਤੁਹਾਨੂੰ ਕਹਿੰਦੇ ਨੇ ਵੀ ਬੈਰੀਗੇਡ ਤੋੜ ਕੇ ਅੱਗੇ ਚਲੋ ਦਿੱਲੀ ਵੱਲ ਨੂੰ, ਵੀ ਫੇਰ ਤੁਸੀਂ ਬੈਰੀਗੇਡ ਇੰਨੇ ਸਖਤ ਜਿਹੜੇ ਲੱਗੇ ਹੋਏ ਨੇ ਤੋੜ ਸਕੋਗੇ?
ਅਸੀਂ ਵੀਰ ਜੀ ਦੇਖੋ, ਬਾਜਾਂ ਵਾਲਾ ਸਾਡਾ ਮਾਹੀ ਗੁਰੂ ਗੋਬਿੰਦ ਸਿੰਘ ਹੋਇਆ, ਚਮਕੌਰ ਦੀ ਗੜ੍ਹੀ ਦੇ ਵਿੱਚ 10 ਲੱਖ ਫੌਜ ਦਾ ਘੇਰਾ ਪਿਆ ਸੀ ਵੀਰ ਜੀ, ਜਿਹਦੇ ਵਿੱਚ ਸੂਬਾ ਸਰਹੰਦ ਤੋਂ ਇਲਾਵਾ 14 ਪਹਾੜੀ ਰਾਜਿਆਂ ਦੀ ਫੌਜ ਸ਼ਾਮਲ ਸੀ। ਸਾਡਾ ਗੁਰੂ ਗੋਬਿੰਦ ਸਿੰਘ ਪੰਜ ਪੰਜ ਦੇ ਜਥੇ ਬਣਾ ਕੇ ਭੇਜਦਾ ਰਿਹਾ ਵੀਰ ਜੀ। ਗੁਰੂ ਗੋਬਿੰਦ ਸਿੰਘ ਨੇ ਜੰਗ ਜਿੱਤੀ, ਸਾਡੇ ਦਸ਼ਮੇਸ਼ ਪਿਤਾ ਗੁਰੂ ਗੋਬਿੰਦ ਸਿੰਘ ਨੇ 14 ਜੰਗਾਂ ਲੜੀਆਂ, 14 ਜਿੱਤੀਆਂ। ਇਹ ਮੈਂ ਆਗੂਆਂ ਨੂੰ ਕਹੂੰਗਾ ਵੀਰ ਜੀ ਵੀ ਕੱਲ ਦੀ ਮੀਟਿੰਗ ਤੋਂ ਬਾਅਦ ਕੋਈ ਸਰਕਾਰ ਨਾਲ ਮੀਟਿੰਗ ਨਹੀਂ ਕਰਨੀ, ਆਪਾਂ 10-10 ਹਜ਼ਾਰ ਦੇ ਜਥੇ ਬਣਾ ਕੇ ਭੇਜਾਂਗੇ। ਜਿਵੇਂ ਜੁਗਾੜ ਨਾਲ 5 ਰੁਪਈਆਂ ਦੇ ਪਤੰਗ ਨਾਲ ਲੱਖਾਂ ਦਾ ਡਰੋਨ ਸੁੱਟ ਲਿਆ, ਉਵੇਂ ਜੁਗਾੜ ਨਾਲ ਇਹ ਰਫਲਾਂ ਲੈ ਕੇ ਫੌਜ ਸਾਡੇ ਆਪਣੇ ਮੂਹਰੇ ਭੱਜੂਗੀ, ਕਿਉਂਕਿ ਜੁਗਾੜ ਵਿੱਚ ਪੰਜਾਬੀ ਨੰਬਰ 1 ਮੰਨੇ ਜਾਂਦੇ ਨੇ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਸੋਹਣੀ ਗੱਲਬਾਤ ਕੀਤੀ। ਇੱਕ ਕੀ ਸੰਦੇਸ਼, ਲਾਸਟ ਸੰਦੇਸ਼ ਕੀ ਦੇਣਾ ਚਾਹੁੰਦੇ ਹੋ ਸਾਰੇ punjab ਨੂੰ?
ਮੈਂ ਸਾਰੇ punjab ਨੂੰ ਵੀਰ ਜੀ, ਜਿਵੇਂ ਵਪਾਰੀ ਵਰਗ ਹੈ, ਵੱਡੇ ਕਿਸਾਨ ਹੈ, ਜਿਹੜਾ ਕੋਲੇ 100-100 ਕਿੱਲਾ ਜ਼ਮੀਨ ਦਾ, 50-50 ਕਿੱਲੇ ਜ਼ਮੀਨ ਦੇ ਹੈ, ਜਾਂ ਜਿਵੇਂ ਸਾਰੇ ਧਰਮਾਂ ਦੇ ਲੋਕ ਹੈ, ਉਹ ਵੀਰ ਜੀ ਹਜੇ ਉਹਨਾਂ ਦੀ ਐਂਟਰੀ ਨਹੀਂ ਹੋਈ। ਮੈਂ ਉਹਨਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਦੇਖੋ, ਤੁਸੀਂ punjab ਦੀ ਰੋਟੀ ਖਾਧੀ ਹੈ, ਤੁਸੀਂ punjab ਦਾ ਲੂਣ ਖਾਧਾ ਹੈ। ਮੈਂ ਸਾਰਿਆਂ ਨੂੰ ਬੇਨਤੀ ਕਰਦਾ, ਜਿੰਨੇ ਵੀ ਘਰਾਂ 'ਚ ਬੈਠੇ ਨੇ, ਮੇਰਾ ਵੀਰ ਬਣ ਕੇ ਇੱਥੇ ਸ਼ੰਭੂ ਬਾਰਡਰ ਤੇ ਹਾਜ਼ਰੀ ਲਵਾਉਣ, ਗਰਾਊਂਡ ਰਿਪੋਰਟ, ਤਾਂ ਕਿ ਆਪਾਂ, ਮੈਨੂੰ ਪਤਾ ਕੱਲ੍ਹ ਦੀ ਮੀਟਿੰਗ ਸਿਰੇ ਨਹੀਂ ਚੜ੍ਹਦੀ, ਇਹ ਬੈਰੀਗੇਡ ਤੋੜਨਾ ਪਊਗਾ। ਆਪਾਂ ਸਾਰੇ ਜਥੇ ਦੇ ਰੂਪ ਵਿੱਚ ਇਹ ਬੈਰੀਗੇਡ ਨੂੰ ਤੋੜ ਕੇ ਦਿੱਲੀ ਨੂੰ ਕੂਚ ਕਰੀਏ ਜੀ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।